ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਦਾ। ਬਹੁਤ ਸਾਰੇ ਭਰਾ ਨਾ ਫੋਨ ਕਰਦੇ ਆ ਵੀ ਬੱਕਰੀ ਪਾਲਣ ਕਿੱਤੇ ਬਾਰੇ ਪੁੱਛਦੇ ਵੀ ਹੈ ਕਿੱਦਾਂ ਦਾ। ਦੇਖੋ ਵੀਰੇ, ਬੱਕਰੀ ਪਾਲਣ ਕਿੱਤਾ ਕਰੇ ਨੂੰ ਮੈਨੂੰ ਚੌਥਾ ਸਾਲ ਹੋ ਗਿਆ ਤੇ ਸਬਰ ਨਾਲ ਕੀਤਾ, ਸ਼ੌਂਕ ਨਾਲ ਕੀਤਾਗਾ ਤੇ ਮੈਨੂੰ ਇਹਦੇ ਵਿੱਚੋਂ ਬਹੁਤ ਬੈਸਟ ਕਮਾਈ ਹੋਈ ਆ। ਠੇਕੇ ਵਾਲੀ ਜ਼ਮੀਨ ਨਾਲੋਂ ਬਹੁਤ ਚੰਗਾ ਕਿੱਤਾ ਗਾ। ਤੁਸੀਂ ਤਰੀਕੇ ਨਾਲ ਕੰਮ ਕਰੋ, ਬਰੀਡ ਤੇ ਕੰਮ ਕਰੋ, ਚੰਗੀ ਕੁਆਲਿਟੀ ਤੇ ਕੰਮ ਕਰੋ, ਪ੍ਰਮਾਤਮਾ ਬਹੁਤ ਕੁਝ ਦਿੰਦਾ। ਇਹਨਾਂ ਦੀ ਸੇਵਾ ਕਰੋਗੇ, ਸ਼ੌਂਕ ਨਾਲ ਕਰੋਗੇ ਨਾ, ਤੇ ਇਹਦੇ ਵਿੱਚ ਬਹੁਤ ਤਰੱਕੀਆਂ ਨੇ। ਤੇ ਮੇਰਾ ਇਹ ਜਿਹੜਾ ਕਿੱਤਾ, ਇਹ ਮੈਂ ਸ਼ੌਂਕ ਨਾਲ ਕੀਤਾ ਗਾ ਤੇ ਬਾਬੇ ਨਾਨਕ ਨੇ ਜਿਹੜੇ ਹੈਗੇ ਆ ਵਾਰੇ ਨਿਆਰੇ ਕੀਤੇ ਆ। ਠੇਕੇ ਵਾਲੀ ਜ਼ਮੀਨ ਨਾਲੋਂ ਤਾਂ ਕਿਤੇ ਹੀ ਜ਼ਿਆਦਾ ਚੰਗਾ। ਤੁਸੀਂ ਠੇਕੇ ਤੇ ਜ਼ਮੀਨ ਲੈਂਦੇ ਹੋ, ਸੱਠ ਸੱਤਰ ਹਜ਼ਾਰ ਰੁਪਏ ਕਿੱਲੇ ਦਾ ਭਰਦੇ ਹੋ, ਮਸਾਂ ਸਾਨੂੰ ਦਸ ਹਜ਼ਾਰ ਰੁਪਏ ਛੱਡਦਾ ਉਹ, ਪੰਦਰਾਂ ਹਜ਼ਾਰ ਰੁਪਏ ਛੱਡਦਾ। ਤੇ ਜਿਹੜੀਆਂ ਇਹ ਹੈਗੀਆਂ, ਜਿੰਨੇ ਤੁਸੀਂ ਪੈਸੇ ਜਾਨਵਰਾਂ ਤੇ ਲਾਤੇ, ਕਿਉਂ ਵੀਹ ਹਜ਼ਾਰ ਰੁਪਏ ਇੱਕ ਏਕੜ ਦਾ ਅਸੀਂ ਖਰਚਾ ਵੀ ਕਰਦੇ ਆ ਉਹਦੇ ਤੇ, ਰੇਹਾਂ ਸਪਰੇਹਾਂ, ਵਾਢੀ ਬਿਜਾਈ ਵੀ ਸਾਰਾ ਕੁਝ ਹੁੰਦਾ। ਉਹੀ ਖਰਚਾ ਤੁਸੀਂ ਆਪਾਂ ਇਸ ਜਾਨਵਰਾਂ ਤੇ ਕਰੀਏ ਤੇ ਉਦੋਂ ਬਾਅਦ ਅਗਲੇ ਸਾਲ ਸਾਨੂੰ ਜਾਨਵਰ ਹੋਰ ਲੈਣ ਦੀ ਲੋੜ ਨਹੀਂ ਪੈਣੀ, ਕਿ ਜ਼ਮੀਨ ਦਾ ਠੇਕਾ ਤੁਹਾਨੂੰ ਇੱਕ ਸਾਲ ਵਾਸਤੇ ਦੁਬਾਰਾ ਫੇਰ ਸੱਠ ਸੱਤਰ ਹਜ਼ਾਰ ਰੁਪਇਆ ਭਰਨਾ ਪੈਣਾ। ਪਰ ਇੱਧਰਲੇ ਪਾਸੇ ਵਨ ਟਾਈਮ ਇਨਵੈਸਟਮੈਂਟ ਆ, ਤੁਸੀਂ ਇੱਕ ਵਾਰ ਜਾਨਵਰਾਂ ਤੇ ਪੈਸੇ ਲਾਤੇ, ਉਹ ਸਾਰੀ ਉਮਰ ਲਈ ਸਾਡੇ ਕੋਲ ਆ। ਜਿਵੇਂ ਸਾਡੀ ਫਸਲ ਹੁੰਦੀ ਆ, ਉਵੇਂ ਇਹਨਾਂ ਦੇ ਬੱਚੇ ਆ। ਤੁਸੀਂ ਬੱਚੇ ਵੇਚੋ, ਬੱਚਿਆਂ ਤੋਂ ਕਮਾਈ ਕਰੋ। ਤੇ ਜਿਹੜਾ ਆਪਣਾ ਫਾਰਮ ਸ਼ੁਰੂ ਕਰਨ ਦਾ ਤਰੀਕਾ ਸੀਗਾ, ਅਸੀਂ ਮੈਂ ਬੱਚੇ ਨਹੀਂ ਲਏ, ਮੈਂ ਲਈਆਂ ਬੱਕਰੀਆਂ। ਬੱਕਰੀਆਂ ਲੈ ਕੇ ਜਦੋਂ ਬੱਕਰੀਆਂ ਦੇ ਬੱਚੇ ਆ ਗਏ, ਬੱਚੇ ਸੇਲ ਕਰਕੇ ਮੈਂ ਹੋਰ ਬੱਕਰੀਆਂ ਪਾਈਆਂ। ਕਿਉਂ ਇਸ ਕਿੱਤੇ ਦੇ ਵਿੱਚ ਜੇ ਆਮਦਨ ਦੇਖੀਏ ਤਾਂ ਆਮਦਨ ਤਾਂ ਬੱਚਿਆਂ ਤੋਂ ਹੀ ਆਉਣੀ ਹੈ, ਕਿਉਂ ਬੱਕਰੀ ਸੂਗੀ, ਕਿਉਂ ਜ਼ਿਆਦਾ ਇਹ ਜਿਹੜੀ ਬਰਬਰੀ ਬਰੀਡ ਆ, ਜਿਹੜੇ ਬੰਦੇ ਨਵਾਂ ਕੰਮ ਕਰਨਾ ਚਾਹੁੰਦੇ ਆ ਉਹ ਮੇਰੇ ਮੁਤਾਬਕ ਬਰਬਰੀ ਬਰੀਡ ਤੋਂ ਸ਼ੁਰੂ ਕਰਨ। ਇਹਨੂੰ ਜੋ ਮਰਜ਼ੀ ਪਾ ਦਿਓ। ਬਰੀਡ ਬੀਟਲ ਵੀ ਬਹੁਤ ਬੈਸਟ ਆ, ਉਹਦੇ ਤੇ ਟਾਈਮ ਲੱਗਦਾ, ਠੀਕ ਹੈ, ਉਹਦਾ ਥੋੜ੍ਹਾ ਜਿਹਾ ਖਰਚਾ ਵੀ ਜ਼ਿਆਦਾ ਆ, ਘਰੇ ਰੱਖਣੀਆਂ ਦਿੱਕਤ ਦੇ ਵਿੱਚ ਆਉਂਦਾ ਥੋੜ੍ਹਾ ਬਹੁਤਾ। ਪਰ ਜਿਹੜੀ ਆਹ ਬਰੀਡ ਹੈ, ਇਹ ਯਾਰ ਬਹੁਤ ਬੈਸਟ ਬਰੀਡ ਆ। ਬੀਟਲ ਵੀ ਮੇਰੇ ਕੋਲ ਹੈਗੀ ਆ, ਮੈਨੂੰ ਬੀਟਲ ਦਾ ਵੀ ਬਹੁਤ ਸ਼ੌਂਕ ਹੈ। ਬੀਟਲ ਮੈਂ ਹੋਰ ਵਧਾਊਂਗਾ, ਬਰਬਰੀ ਵੀ ਮੈਂ ਹੋਰ ਵਧਾਊਂਗਾ। ਸੋ ਜਿਹੜਾ ਇਹ ਕਿੱਤਾ ਹਰ ਸਾਲ ਵਧਾਵਾਂਗੇ, ਪਰ ਵੱਡੇ ਪੱਧਰ ਤੇ ਕਿੱਤਾ ਨਾ ਸਟਾਰਟ ਕਰੋ। ਮੈਂ ਇੱਕ ਬੱਕਰੀ ਤੋਂ ਸ਼ੁਰੂ ਕੀਤਾ ਫਾਰਮ ਤੇ ਮੈਂ ਬਹੁਤ ਸਾਰੀਆਂ ਬੱਕਰੀਆਂ ਵੇਚਤੀਆਂ, ਬਹੁਤ ਸਾਰੇ ਬੱਚੇ ਵੇਚੇ ਆ। ਉਹਨਾਂ ਦਾ ਕੱਲਾ ਕੱਲਾ ਹਿਸਾਬ ਰੱਖਿਆ ਹੋਇਆ, ਕਿੰਨੇ ਦੀ ਖਰੀਦੀ ਸੀ, ਕਿੰਨੇ ਦੀ ਵੇਚੀ ਸੀ। ਇੱਕ ਸਾਲ ਦੇ ਵਿੱਚ ਮੈਂ ਛੇ ਲੱਖ ਸਤਾਰਾਂ ਹਜ਼ਾਰ ਦੇ ਜਾਨਵਰ ਖਰੀਦੇ, ਮਤਲਬ ਸ਼ੁਰੂ ਦੇ ਵਿੱਚ ਨਾਲ ਦੀ ਨਾਲ ਹੀ ਬੱਚੇ ਵੇਚ ਕੇ ਚਾਰ ਲੱਖ ਕੁਛ ਰੁਪਇਆਂ ਦੇ ਮੈਂ ਬੱਚੇ ਸੇਲ ਕਰ ਚੁੱਕਿਆ ਸੀ। ਪਹਿਲੀ ਬੱਕਰੀ ਮੈਂ ਪੰਜ ਹਜ਼ਾਰ ਤੋਂ ਸ਼ੁਰੂ ਕੀਤੀ ਸੀ। ਇਸ ਕਰਕੇ ਇੱਕ ਜਾਨਵਰ ਤੋਂ ਸ਼ੁਰੂ ਕਰੋ, ਗੱਭਣ ਬੱਕਰੀਆਂ ਲਓ, ਸੂਣ ਵਾਲੀਆਂ ਲਓ। ਜਦੋਂ ਸੂਣਗੀਆਂ, ਜਦੋਂ ਸੂ ਪਈ ਕਮ ਸੇ ਕਮ ਅੱਧੀ ਬੱਕਰੀ ਤਾਂ ਤੁਹਾਡੀ ਫਰੀ ਹੋਵੇ। ਕਈ ਵਾਰੀ ਬੱਚੇ ਇਹੋ ਜਿਹੇ ਦੇ ਦਿੰਦੀ ਕਰਮਾਂ ਵਾਲੀ, ਵਾਰੇ ਨਿਆਰੇ ਕਰ ਦਿੰਦੇ ਆ। ਮੇਰੀ ਪੰਜ ਹਜ਼ਾਰ ਵਾਲੀ ਬੱਕਰੀ ਨੇ ਮੈਨੂੰ ਉੱਨੀ ਹਜ਼ਾਰ ਦੇ ਬੱਚੇ ਦਿੱਤੇ ਪਹਿਲੀ ਨੇ।
ਸੋ ਨੌ ਹਜ਼ਾਰ ਦਾ ਬੱਕਰਾ ਵੇਚਿਆ ਤੇ ਦਸ ਹਜ਼ਾਰ ਦੀ ਮੈਂ ਉਹਦੀ ਪੱਠ ਸੇਲ ਕੀਤੀ। ਸੋ ਇਹ ਚੀਜ਼ਾਂ ਨੇ, ਤੁਸੀਂ ਸਬਰ ਦੇ ਨਾਲ ਸਮਝ ਨਾਲ ਕੰਮ ਕਰੋ, ਕਿੱਤਾ ਬਹੁਤ ਵਧੀਆ ਹੈ। ਮੱਝਾਂ ਗਾਵਾਂ ਦਾ ਜਿਹੜਾ ਵੀ ਕੋਈ ਕਿੱਤਾ ਕਰਨਾ, ਪਰ ਮੇਰੇ ਕੋਲ ਮੱਝਾਂ ਵੀ ਆ ਤੇ ਗਾਵਾਂ ਵੀ ਆ, ਉਹਨਾਂ ਦੇ ਮੁਕਾਬਲੇ ਨਾ ਇਹਦਾ ਥੋੜ੍ਹਾ ਜਿਹਾ ਸਿਸਟਮ ਇਹ ਆ ਵੀ ਆਪਣਾ ਫਾਰਮ ਹੈ, ਬਾਹਰੋਂ ਪਾਉਣੇ ਆ ਇਹਨਾਂ ਨੂੰ, ਕੋਈ ਬਾਹਲਾ ਨਾ ਅੰਦਰ ਬੰਨਣੀਆਂ ਨਾ ਖੋਲ੍ਹਣੀਆਂ, ਬਸ ਅੰਦਰ ਵਗ ਗਈਆਂ, ਹੱਥ ਨੇ ਲੋਕ ਲਾ ਦਈਦੇ ਆ, ਠੀਕ ਹੈ, ਤੇ ਸੁਬਾਹ ਉਹਨਾਂ ਨੂੰ ਖੋਲ ਖੋਲ੍ਹ ਦਿੰਦੇ ਆ। ਸਫਾਈ ਕਰਨੀ ਬਹੁਤ ਸੌਖੀ ਹੈ, ਸਫਾਈ ਮੈਂ ਹਰ ਰੋਜ਼ ਕਰਦਾ। ਜੇ ਪਿੰਡੋਂ ਚੋਂ ਕੂੜੇ ਵਾਲੀ ਭੈਣ ਨਹੀਂ ਆਉਂਦੀ, ਕੋਈ ਲੇਟ ਹੋ ਜਾਂਦੀ ਆ, ਤੇ ਫਿਰ ਆਪ ਵੀ ਮੰਜਾ ਚੱਕ ਕੇ ਤੇ ਮਿੰਟ ਪੰਜ ਹੀ ਲੱਗਦੇ ਆ। ਤੇ ਮੀਂਗਣਾ ਤਾਂ ਫੌਜ ਤਾਂ ਹੈ ਨਹੀਂ ਵੀ ਟਾਲਣੇ ਪੈਣਗੇ, ਕਰਨਾ ਪਊ, ਵੱਢ ਦੇਣਗੇ। ਮੀਂਗਣਾ ਤੇ ਮਾਂਜੇ ਦੇ ਅੱਗੇ ਰੁੜਦੀਆਂ ਤੁਰੀਆਂ ਆਉਂਦੀਆਂ ਨੇ। ਸੋ ਬੱਚਿਆਂ ਨੂੰ ਜਿਹੜਾ ਹੈਗਾ ਅਲੱਗ ਤੋਂ ਰੱਖਿਆ ਹੋਇਆ, ਤੇ ਇਹਨਾਂ ਨੂੰ ਜਿਹੜੀਆਂ ਹੈਗੀਆਂ ਸੂਣ ਵਾਲੀਆਂ ਉਹਨਾਂ ਨੂੰ ਅਲੱਗ ਕਰ ਦਈਦਾ, ਠੀਕ ਹੈ, ਜਿਹੜੀਆਂ ਹੀਟ 'ਚ ਹੈਗੀਆਂ ਉਹਨਾਂ ਨੂੰ ਅਲੱਗ ਕਰ ਦਈਦਾ। ਸੋ ਇਹ ਸਿਸਟਮ ਹੈ, ਕੰਮ ਬਹੁਤ ਵਧੀਆ ਬਈ, ਬਹੁਤ ਬੈਸਟ ਕੰਮ ਹੈ। ਕੰਮ ਕੋਈ ਵੀ ਨਹੀਂ ਮਾੜਾ, ਉਹਦੇ ਵਿੱਚ ਸਬਰ ਮੰਗਦਾ, ਸਮਾਂ ਮੰਗਦਾ, ਮਿਹਨਤ ਮੰਗਦੀ ਹੈ। ਇਸ ਕਰਕੇ ਜੇ ਕਿਸੇ ਭਰਾ ਦੀ ਕੋਈ ਇੱਛਾ ਹੈਗੀ ਆ ਤਾਂ ਛੋਟੇ ਤੋਂ ਕੰਮ ਸਟਾਰਟ ਕਰੋ। ਬੱਕਰੀ ਪਾਲਣ ਕਿੱਤਾ ਪੰਜਾਬ ਦੇ ਵਿੱਚ ਐਨ ਟ੍ਰੈਂਡ ਤੇ ਆ, ਪੂਰਾ ਟੌਪ ਤੇ ਆ, ਬਹੁਤ ਗਾਹਕ ਆ। ਬੱਕਰੀਆਂ ਦੇ ਬੱਚੇ ਹੋ ਗਏ, ਬੀਟਲ ਹੋ ਗਏ, ਬਰਬਰੀ ਸਭ ਵਿਕਦੇ ਆ। ਵਿਕੀ ਤਾਂ ਲੋਕ ਜਿਹਨੇ ਕਹਿੰਦੇ ਨੇ ਵੇਚਣਾ ਹੁੰਦਾ ਨਾ, ਰੂੜੀਆਂ ਤੋਂ ਚੁੱਕ ਕੇ ਕਾਗਜ਼ ਵੇਚ ਦਿੰਦੇ ਲੋਕ, ਤੇ ਇਹ ਤਾਂ ਫੇਰ ਵੀ ਜਾਨਵਰ ਨੇ। ਤੇ ਸੋ ਪਿਆਰ ਨਾਲ ਪਾਲੋ ਇਹਨਾਂ ਨੂੰ, ਜਿੰਨਾ ਤੁਸੀਂ ਇਹਨਾਂ ਤੇ ਪਿਆਰ ਲਟਾਓਗੇ ਓਨਾ ਹੀ ਤੁਹਾਨੂੰ ਵਾਧਾ ਕਰੂ। ਸੋ ਇਸ ਤਰੀਕੇ ਦੀਆਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਤੇ ਤੁਸੀਂ ਬਹੁਤ ਸਾਰਾ ਪਿਆਰ ਸਤਿਕਾਰ ਦਿੰਦੇ ਹੋ, ਧੰਨਵਾਦ, ਸਤਿ ਸ਼੍ਰੀ ਅਕਾਲ।